ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਬਈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਹੋਣਗੇ। ਬਾਈ ਪਾਣੀ ਬਹੁਤ ਚੜ੍ਹਿਆ ਆਉਂਦਾ ਵਾ, ਮਗਰ ਬਹੁਤ ਬਾਰਿਸ਼ ਪੈ ਰਹੀ ਆ, ਕਹਿੰਦੇ ਬਹੁਤ ਬਾਰਿਸ਼ ਪੈ ਰਹੀ ਆ ਤੇ ਦਰਿਆ ਚੜ੍ਹਿਆ ਆਉਂਦਾ ਵਾ। ਪਿਛਲੀ ਖਰੀ ਵੀ ਟੁੱਟਦਾ ਟੁੱਟਦਾ ਹੀ ਰਹਿ ਗਿਆ, ਹੁਣ ਫੇਰ ਮੈਂ ਕਹਿੰਦਾ ਹੋਊਗਾ ਕੰਮ ਝੋਨੇ ਮੌਕੇ, ਝੋਨੇ ਮੌਕੇ ਹੀ ਹੁੰਦਾ ਹੁੰਦਾ, ਝੋਨੇ ਮੌਕੇ ਪਾਣੀ ਆਉਂਦਾ ਹੁੰਦਾ। ਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਯਾਰ। ਵੀਰੇ ਜਦੋਂ ਬਾਹਰ ਨਿਕਲਦੇ ਹਾਂ ਆਪਾਂ, ਲੋਕਾਂ ਦੇ ਹਾਲਾਤ ਬਹੁਤ ਮਾੜੇ ਆ ਤੇ ਜਦੋਂ ਉਹਨਾਂ ਦੀਆਂ ਗੱਲਾਂ ਸੁਣੀ ਦੀਆਂ, ਵਿਚਾਰਿਆਂ ਦੀ ਗਰੀਬੀ ਇੰਨੀ ਹੈ ਲੋਕਾਂ 'ਚ ਤੇ ਰੋਣਾ ਆਉਂਦਾ ਵਾ। ਤੇ ਯਾਰ ਮੈਂ ਕਹਿੰਦਾ ਵੀ ਮੇਰਾ ਚੈਨਲ ਚੱਲ ਪਏ, ਮੈਂ ਜਿੰਨਾ ਹੋ ਸਕੂੰਗਾ ਉਨੀ ਲੋਕਾਂ ਦੀ ਮਦਦ ਕਰਨਾ ਚਾਹੁੰਦਾ ਯਾਰ। ਮੇਰਾ ਹੋਰ ਮਕਸਦ ਕੋਈ ਨਹੀਂ ਗਾ, ਚੈਨਲ ਚਲਾਉਣ ਦਾ ਮਕਸਦ ਇਹੀ ਆ ਮੇਰਾ ਵੀ ਮੈਂ ਯਾਰ ਕਿਸੇ ਦੀ ਮਦਦ ਕਰ ਸਕਾਂ। ਤੇ ਜਿਹਨੇ ਮੇਰੇ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਆਹ ਦੇਖੋ ਸਾਰੀ ਬਾਰਿਸ਼ ਦਾ ਪਾਣੀ ਬਹੁਤ ਤੇਜ਼ ਆ।